ਗੁਰਬਾਣੀ ਦੇ ਵਿੱਚ ਪਹਿਲਾਂ ਆਪਾਂ ਨੂੰ ਇਹਦੇ ਬਾਰੇ ਇਹ ਸਮਝਾਇਆ ਗਿਆ ਵੀ ਇੱਕ ਨਿਰਜੀਵ ਚੀਜ਼ ਹੁੰਦੀ ਹੈ, ਇੱਕ ਸਰਜੀਵ। ਸ ਸਰਜੀਵ ਹੁੰਦੀ ਆ ਜਿਹਦੇ 'ਚ ਜਾਨ ਆ, ਨਿਰਜੀਵ ਜਿਹਦੇ 'ਚ ਜਾਨ ਨਹੀਂ ਹੈਗੀ।
ਹੂੰ। ਜਿਹੜੀ ਇਨਸਾਨ ਨੇ ਬਣਾਈ ਆ।
ਕੁਛ ਵੀ ਹੁਣ ਪਹਾੜ ਪਹਾੜ 'ਚ ਜਾਨ ਥੋੜ੍ਹੀ ਆ, ਉਹ ਨਾ ਇਨਸਾਨ ਨੇ ਬਣਾਇਆ, ਇਸ ਲਈ ਉਹ ਨਿਰਜੀਵ ਆ, ਉਹ 'ਚ ਜੀਵ ਮਤਲਬ ਉਹ 'ਚ ਜਾਨ ਨਹੀਂ ਹੈਗੀ, ਆਤਮਾ ਨਹੀਂ ਹੈਗੀ।
ਹੂੰ ਹੂੰ
ਨਾਨ ਲਿਵਿੰਗ ਆ।
ਹੂੰ
ਨਾਨ ਲਿਵਿੰਗ, ਹਾਂ, ਇੰਗਲਿਸ਼ 'ਚ ਕਹਿੰਦੇ ਆ ਨਾਨ ਲਿਵਿੰਗ ਅਤੇ ਲਿਵਿੰਗ ਥਿੰਗਸ।
ਹੂੰ ਹੂੰ।
ਇੱਕ ਨੈਚੁਰਲ ਕਹਿੰਦੇ, ਇੱਕ ਮੈਨ ਮੇਡ।
ਮੈਨ ਮੇਡ ਵੀ ਨਹੀਂ ਹੋ ਸਕਦੀ ਨਾਨ ਲਿਵਿੰਗ, ਕੁਦਰਤੀ ਵੀ ਹੋ ਸਕਦੀ ਹੈ ਮੈਂ ਨਾਨ ਲਿਵਿੰਗ।
ਮੈਨ ਮੇਡ ਤਾਂ ਦੋਨੋਂ ਸੇਮ ਹੀ ਨੇ।
ਹਾਂ, ਵੀ ਜਿਹੜੀ
ਮਤਲਬ ਦੋ ਦੋ ਚੀਜ਼ਾਂ 'ਚ ਵੰਡਤਾ, ਇੱਕ ਇੱਕ ਨਿਰਜੀਵ, ਇੱਕ ਸਰਜੀਵ, ਹੈ ਨਾ।
ਹੂੰ।
ਦੋ ਹੁਣ ਬੈੱਡ ਕੀ ਆ?
ਇਹਦਾ ਉਹ ਆ ਨਿਰਜੀਵ।
ਨਿਰ ਨਿਰਜੀਵ ਆ, ਨਾਨ ਲਿਵਿੰਗ, ਹਾਂ।
ਮੈਨ ਮੇਡ
ਐਵੇਂ ਟਾਈਮ ਪੀਸ, ਅਲਮਾਰੀ, ਹੈ ਨਾ।
ਇਹ ਤਾਂ ਚੱਲ ਬੰਦੇ ਨੇ ਬਣਾਈਆਂ ਹੋਈਆਂ ਚੀਜ਼ਾਂ
ਆ ਤਾਂ
ਹਾਂ, ਬੰਦਾ
ਨੇ, ਕਈ ਚੀਜ਼ਾਂ ਕੁਦਰਤ ਨੇ ਬਣਾਈਆਂ
ਮੈਨ
ਕੁਦਰਤ ਨੇ ਜਿਵੇਂ ਪਹਾੜ ਆ ਜਾਂ ਹੋਰ।
ਨੇ। ਨਦੀਆਂ ਲਾ ਲਾ, ਨਦੀਆਂ ਕਿਹੜਾ ਹੁਣ ਇਨਸਾਨਾਂ ਨੇ ਬਣਾਈਆਂ ਨੇ ਜੀ, ਉਹ ਪਾਣੀ ਤਾਂ ਤੋਂ ਗਿਰੇ ਆ।
ਨਹੀਂ, ਨ ਨਦੀ ਦੇ ਵਿੱਚ ਵੀ ਜੀਵਨ ਹੈਗਾ, ਮੱਛੀਆਂ ਨੇ, ਮਤਲਬ ਉਹ ਉਹ ਉਹਦਾ ਇੱਕ ਚੀਜ਼ ਹੋ ਸਕਦੀ ਹੈ।
ਨੈਚੁਰਲ
ਮਤਲਬ ਇੱਕ ਡਿਫਰੈਂਸ਼ੀਏਟ ਹੋ ਗਿਆ, ਆਪਾਂ ਨੂੰ ਪਤਾ ਲੱਗ ਜਾਣਾ ਵੀ ਆਹ ਜਿਉਂਦੀ ਆ, ਤੈਨੂੰ ਪਤਾ ਤੈਨੂੰ ਪਤਾ ਸਾਰਾ ਕੁਛ ਹੈ ਨਾ।
ਹੂੰ ਹੂੰ ਹੂੰ
ਨੈਚੁਰਲ।
ਉਹਦੇ ਵਿੱਚ ਜਿਹੜੀ ਸਰਜੀਵ ਜਿਉਂਦੀ ਆ ਨਾ, ਉਹ ਉਹ ਚਾਰ ਕਿਸਮਾਂ 'ਚ ਵੰਡੀ ਆ।
ਹੂੰ
ਪਹਿਲਾਂ ਸਿਆਣੇ ਲੋਕਾਂ ਨੇ ਵੰਡ ਕੇ ਸਮਝਾਤਾ, ਚਾਰ ਕਿਸਮਾਂ ਨਾਲ ਇਹ ਸੰਸਾਰ ਬਣਿਆ, ਉਹਨੂੰ ਚਾਰ ਕਿਸਮਾਂ 'ਚ ਵੰਡਤਾ।
ਹੂੰ, ਉਹਨੂੰ ਸਮਝ ਲੱਗ। ਹੂੰ
ਇੱਕ ਤਾਂ ਕਹਿੰਦੇ ਆਂਡੇ ਤੋਂ ਪੈਦਾ ਹੁੰਦਾ,
ਹੂੰ ਹੂੰ
ਕਈ ਚੀਜ਼ਾਂ ਆਂਡੇ ਤੋਂ ਪੈਦਾ ਹੁੰਦੀਆਂ ਨੇ, ਕੁਛ ਕਿੰਨੀਆਂ ਹੀ ਹੋ ਸਕਦੀਆਂ ਨੇ।
ਹੂੰ।
ਇੱਕ ਮੱਛੀਆਂ ਮੱਛੀਆਂ ਅੰਡੇ ਕਰਦੇ ਨੇ, ਹੋਰ ਮੁਰਗੇ ਵੀ ਅੰਡੇ ਕਰਦੇ ਨੇ।
ਹੂੰ। ਇੱਕ ਜੇਰ ਤੋਂ, ਆਪਾਂ ਇਨਸਾਨ ਜੇਰ ਤੋਂ ਆ, ਪਸ਼ੂ ਡੰਗਰ ਇਹ ਜੇਰ 'ਚੋਂ ਪੈਦਾ ਹੁੰਦੇ ਨੇ, ਹੈ ਨਾ, ਸੂੰਦੇ ਨੇ।
ਹਾਂ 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 ਹਾਂ
ਅੰਡਜ ਜੇਰਜ ਸੇਤਜ, ਇੱਕ ਗਰਮੈਸ਼ ਤੋਂ, ਜਿਵੇਂ ਹੁਣ ਟੋਕਾ ਪਿਆ ਬਾਹਰ ਜਾਂ ਹਾਂ ਕੀੜੇ ਪੈਦਾ ਹੋ ਜਾਂਦੇ ਨੇ ਉਹ 'ਚ, ਹੈ ਨਾ।
ਹਾਂ, ਕੀੜੇ ਪੈਦਾ ਹੋ ਜਾਂਦੇ ਆ।
ਉਹ ਗਰਮੈਸ਼ 'ਚ ਪੈਦਾ ਹੁੰਦੇ ਨੇ ਉਹ, ਜਾਂ ਗਰਮੀ ਦਾ ਮਹੀਨਾ ਹੁੰਦਾ, ਆਹ ਭਾਦੋਂ ਭੂਦੋਂ ਜੀ।
ਹੂੰ ਹੂੰ
ਸਿਹਤ ਉਤਭਜ ਇੱਕ ਆਹ ਬਨਸਪਤੀ ਆ ਜਿਹੜੀ ਖੇਤਾਂ 'ਚ ਉੱਗਦੀ ਆ।
ਹੂੰ।
ਇਹ ਚਾਰ ਸ਼੍ਰੇਣੀਆਂ 'ਚ ਵੰਡਤਾ ਜੀਵਨ ਵੀ, ਜਿਹੜੀਆਂ ਸਰਜੀਵ ਨੇ, ਜਿਹੜੇ ਲਿਵਿ ਲਿਵਿੰਗ ਨੇ, ਹਾਂ।
ਜੀਵਨ ਜਿਉਂਦੇ ਆ।
ਇਹ ਇਹਨਾਂ 'ਚ ਇੱਕ ਜੋਤ ਆ, ਜੀਵਨ ਆ ਇਹਨਾਂ 'ਚ, ਆਤਮਾ ਸਾਰਿਆਂ 'ਚ।
ਹੂੰ
ਉਹ ਇਹ ਚਾਰ ਕਿਸਮਾਂ 'ਚ ਵੰਡਿਆ ਹੋਇਆ, ਅਤੇ ਇਹਨਾਂ ਜਿਹੜੇ ਚਾਰੇ ਕਿਸਮਾਂ ਨੇ, ਇਹ ਜਦ ਜਿਉਂਦੀਆਂ ਨੇ ਜੀਵਨ, ਇਹਨਾਂ ਨੂੰ ਜੀਵਨ ਜਿਉਣ ਲਈ ਐਨਰਜੀ ਚਾਹੀਦੀ ਆ, ਭੋਜਨ ਚਾਹੀਦਾ।
ਹੂੰ ਹੂੰ
ਫਿਰ ਇਹ ਤਾਂ
ਇਹ ਭੋਜਨ ਵੀ ਇਹਨਾਂ ਦਾ ਆਪਣੇ ਆਪ 'ਚ ਆ, ਜੀਆਂ ਕਾ ਆਹਾਰ ਜੀ, ਮਤਲਬ ਇਹ ਇੱਕ ਦੂਜੇ ਨੂੰ ਇਹ ਖਾਂਦੇ ਨੇ, ਇੱਕ ਸਿਸਟਮ ਬਣ ਗਿਆ।
ਹੂੰ ਹੂੰ।
ਸ਼ੇਰ ਬੱਕਰੀ ਨੂੰ ਖਾਂਦਾ, ਬੱਕਰੀ ਘਾਹ ਖਾਂਦੀ ਆ, ਆਪਾਂ ਫਸਲਾਂ ਖਾ ਲੈਂਦੇ ਹਾਂ, ਮੁਰਗੀਆਂ ਵੀ ਖਾ ਲੈਂਦੇ ਹਾਂ, ਹੈ ਨਾ।
ਆਹੋ, ਵੀ ਗਾਹਾਂ ਦੀ ਗਾਹਾਂ। ਹੂੰ
ਇੱਕ ਦੂਜੇ ਨੂੰ ਖਾ ਸਕਦੇ ਹਾਂ। ਆਪਾਂ ਨੂੰ ਜਿਉਂਦੇ ਰਹਿਣ ਲਈ ਪਾਣੀ ਅਤੇ ਭੋਜਨ ਚਾਹੀਦਾ ਹੀ ਚਾਹੀਦਾ, ਹੈ ਨਾ।
ਹੂੰ
ਹੁਣ ਆਪਾਂ ਖਾਂਦੇ ਕੀ ਹਾਂ? ਆਪਾਂ ਕਿਸੇ ਹੋਰ ਆਤਮਾ ਦਾ ਸਰੀਰ ਖਾਂਦੇ ਹਾਂ।
ਹੂੰ
ਹਰੇਕ ਜ ਦੁਨੀਆ 'ਤੇ ਜਿਹੜਾ ਜੀਵ ਆ, ਉਹਨੂੰ ਜਿਉਂਦਾ ਰਹਿਣ ਲਈ ਇੱਕ ਭੋਜਨ ਚਾਹੀਦਾ, ਐਨਰਜੀ ਚਾਹੀਦੀ ਆ ਜ਼ਿੰਦਗੀ ਜਿਉਣ ਲਈ।
ਹੂੰ ਐਨਰਜੀ।
ਉਹ ਐਨਰਜੀ ਆਪਾਂ ਦੂਜੀ ਆਤਮਾ ਦਾ ਸਰੀਰ ਖਾ ਕੇ ਹੀ ਪੂਰੀ ਕਰ ਸਕਦੇ ਹਾਂ। ਹੋਰ ਹੋਰ ਤੂੰ ਦ- ਕੋਈ ਵੀ ਖਾਣੇ ਵਾਲੀ ਚੀਜ਼ ਸੋਚ ਲਾ ਜਿਹੜੀ ਬਿਨਾਂ ਸਰੀਰ ਤੋਂ ਬਣੀ ਹੋਵੇ।
ਹੂੰ
ਦੇਖ, ਦਾਲ ਆ, ਮੂੰਗੀ ਦੀ ਦਾਲ ਜਾਂ ਕੋਈ ਵੀ ਦਾਲ ਲਾ ਲਾ, ਉਹ ਬੂਟਾ ਉੱਗਦਾ, ਬੂਟੇ 'ਚ ਜੀਵ ਆ, ਬੂਟੇ 'ਚ ਆਤਮਾ ਹੈ ਨਾ, ਉਸ ਲਿਵਿੰਗ ਥਿੰਗ ਆ।
ਹੂੰ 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 ਹੂੰ
ਉਹਨੇ ਉਹਦੇ ਵਿੱਚੋਂ ਫਲੀਆਂ ਪੈਦਾ ਹੁੰਦੀਆਂ ਨੇ, ਉਹਦੇ ਵਿੱਚੋਂ ਦਾਲ ਪੈਦਾ ਹੁੰਦੀ ਆ ਹੈ ਨਾ। ਉਹ ਆਪਾਂ ਦਾਲ ਲੈਂਦੇ ਹਾਂ, ਦਾਲ ਨੂੰ ਦੁਬਾਰਾ ਬੀਜ ਦੇਂਗੇ, ਉੱਗ ਆਊਗੀ।
ਹੂੰ ਹੂੰ
ਉਹ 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 ਆਤਮਾ ਨੇ ਕੁਛ ਬਣਾਇਆ, ਉਹਦਾ ਸਰੀਰ ਆ, ਉਹ ਆਪਾਂ ਖਾ ਕੇ, ਉਹਨੇ ਸੂਰਜ ਤੋਂ ਅਤੇ ਧਰਤੀ ਤੋਂ ਤੱਤ ਲਏ ਨੇ, ਉਹਦੇ ਵਿੱਚ ਐਨਰਜੀ ਆ, ਉਹ ਫਲੀਆਂ ਦੇ ਰੂਪ ਦੇ ਵਿੱਚ, ਦਾਣੇ ਦੇ ਰੂਪ ਦੇ ਵਿੱਚ ਐਨਰਜੀ ਆ ਗਈ। ਉਹ ਆਪਾਂ ਖਾ ਕੇ ਐਨਰਜੀ ਲੈਂਦੇ ਹਾਂ, ਉਹ ਆਤਮਾ ਦਾ ਸਰੀਰ ਖਾਂਦੇ ਹਾਂ।
ਹੂੰ
ਮੁਰਗੀ ਦੇ ਵਿੱਚ ਆਤਮਾ, ਉਹਨੇ ਜ਼ਿੰਦਗੀ ਭਰ ਉਹ ਸਰੀਰ ਬਣਾਇਆ ਆਪਦਾ, ਆਪਾਂ ਉਹ ਉਹਦਾ ਸਰੀਰ ਲੈ ਲੈਂਦੇ ਹਾਂ।
ਹੂੰ
ਆਤਮਾ ਆਤਮਾ ਮਰਦੀ ਨਹੀਂ ਗੀ, ਆਤਮਾ ਨੇ ਕੁਛ ਹੋਰ ਰੂਪ ਲੈ ਲੈਣਾ ਹੈ ਨਾ।
ਹੂੰ ਹੂੰ
ਉਹਦਾ ਸਰੀਰ ਲੈ ਲਿਆ, ਆਪਾਂ ਨੂੰ ਐਨਰਜੀ ਮਿਲ ਗਈ। ਸ਼ੇਰ ਨੇ ਬੱਕਰੀ ਤੋਂ ਦਾ ਸਰੀਰ ਖਾ ਲੈਣਾ, ਐਵੇਂ ਇਹ ਸਿਸਟਮ ਚੱਲਿਆ ਹੋਇਆ। ਹੁਣ ਪੱਠੇ, ਪੱਠਿਆਂ ਤੋਂ ਪਸ਼ੂਆਂ ਨੇ ਐਨਰਜੀ ਲੈ ਲੈਣੀ ਆ, ਪਸ਼ੂਆਂ ਨੂੰ ਵੀ ਵੱਢ ਕੇ ਖਾ ਲੈਂਦੇ ਨੇ, ਉਹ ਤੋਂ ਬੰਦਾ ਲੈ ਲੈਂਦਾ।
ਹੂੰ
ਇੱਕ ਸਰਕਲ ਬਣਿਆ ਹੋਇਆ, ਜੀਆਂ ਕਾ ਆਹਾਰ।
ਇਕੋਸਿਸਟਮ।
ਐਸੀ ਕੋਈ ਦੁਨੀਆ 'ਤੇ ਚੀਜ਼ ਨਹੀਂ ਹੈਗੀ ਜਿਹੜਾ ਬੰਦਾ ਖਾਂਦਾ ਅਤੇ ਉਹ ਕਿਸੇ ਦੂਜੀ ਆਤਮਾ ਦਾ ਸਰੀਰ ਨਾ ਹੋਵੇ। ਇਸੇ ਗੱਲ ਕਰਕੇ ਜਿਹਨੂੰ ਪਾਪ ਕਿਹਾ ਹੋਇਆ ਵੀ ਜੀਵ ਹੱਤਿਆ ਜਾਂ ਪਾਪ, ਇਹ ਇੱਕ ਬਹੁਤ ਵੱਡਾ ਬਲੰਡਰ ਆ, ਬਹੁਤ ਵੱਡਾ ਵਹਿਮ ਆ, ਕਿਉਂਕਿ ਅਸੀਂ ਜਿਉਂਦੇ ਨਹੀਂ ਰਹਿ ਸਕਦੇ ਦੂਜੇ ਜੀਵ ਦੇ ਸਰੀਰ ਤੋਂ ਬਿਨਾਂ।
ਹੂੰ
ਦੂਜੇ ਜੀਵ ਦੇ ਸਰੀਰ ਨੂੰ ਖਾ ਕੇ ਹੀ ਸਾਨੂੰ ਐਨਰਜੀ ਮਿਲਦੀ ਆ।
ਹੂੰ
ਇਸ ਲਈ ਇਹ ਜੀਵ ਹੱਤਿਆ ਪਾਪ ਨਹੀਂ ਹੈਗੀ। ਇਹ ਤੋਂ ਬਿਨਾਂ ਅਸੀਂ ਸਾਡਾ ਜੀਵਨ ਨਹੀਂ ਚੱਲਣਾ ਹੈਗਾ, ਅਸੀਂ ਜਿਉਂਦੇ ਨਹੀਂ ਰਹਿ ਸਕਦੇ। ਇਹੀ ਗੱਲ ਨਾਨਕ ਦੇਵ ਜੀ ਨੇ ਪਾਂਡੇ ਨੂੰ ਕਹੀ ਆ ਮਲਹਾਰ ਦੀ ਰਾਗ 'ਚ ਬਾਰਾਂ ਸੌ ਉਣਾਨਵੇਂ ਪੇਜ 'ਤੇ, ਵੀ ਪਾਂਡੇ ਤੂੰ ਜਾਣੇ ਹੀ ਨਹੀਂ ਕਿੱਥੋਂ ਮਾਸ ਉਪੰਨਾ। ਤਾਂ ਹੁਣ ਆਪਾਂ ਉਦਾਹਰਨ ਲੈਂਦੇ ਹਾਂ ਵੀ ਦੇਖ, ਮੰਨ ਲਾ ਆਪਾਂ ਕੌਫੀ ਪੀਂਦੇ ਹਾਂ,
ਹੂੰ
ਹਾਂ।
ਚਾਹ ਪੀਂਦੇ ਹਾਂ। ਚਾਹ ਕਿਵੇਂ ਬਣਦੀ ਆ? ਉਹ ਬੂਟਾ ਲੱਗਿਆ ਹੋਇਆ, ਉਹਦੇ ਪੱਤੇ ਤੋੜ ਕੇ ਉਹ ਤੋਂ ਪ੍ਰੋਸੈਸ ਹੁੰਦੀ ਆ ਚਾਹ, ਠੀਕ ਆ।
ਨਹੀਂ।
ਕੌਫੀ ਕੌਫੀ ਬੀਨ ਹੁੰਦੇ ਨੇ, ਕੋਕੋ ਬੀਨ ਸੱਚ, ਕੋਕੋ ਬੀਨਾਂ ਨੂੰ ਬੀਜਾਂਗੇ ਤਾਂ ਉਹ ਵੀ ਉੱਗੂਗਾ ਦੁਬਾਰਾ ਬੂਟਾ, ਉਹਦੀ ਹਿੜਕਾਂ ਨੂੰ ਪੀਸ ਕੇ ਕੌਫੀ ਬਣਦੀ ਆ, ਹੈ ਨਾ।
ਹੂੰ
ਚਾਚਾ।
ਰੋਟੀ, ਰੋਟੀ ਦਾ ਪਤਾ ਹੀ ਆ, ਕਣਕ ਤੋਂ, ਅਨਾਜ ਤੋਂ ਜਾਂ ਹੋਰ ਕੁਛ ਵੀ ਖਾ ਕਰ ਲਾ ਯਾਰ, ਦੁੱਧ ਲੈ ਲਾ, ਡੇਅਰੀ ਪ੍ਰੋਡਕਟ,
ਚਾਚਾ।
ਹੂੰ
ਦੁੱਧ ਆਪਾਂ ਨੂੰ ਮਿਲਦਾ ਜੀ ਉਹ ਤੋਂ ਆ, ਜੀਵ ਤੋਂ ਹੀ ਆ, ਪਰ ਤਿਆਰ ਤਾਂ ਉਹਨੂੰ ਮੱਝਾਂ ਹੀ ਕਰਦੀਆਂ ਨੇ, ਜੀਵ ਹਵਾ 'ਚ ਤਾਂ ਤਿਆਰ ਹੋ ਨਹੀਂ ਸਕਦਾ ਉਹ।
ਹੂੰ
ਪ੍ਰੋਸੈਸ ਫੂਡ ਆ ਜਿਹੜਾ, ਉਹਦਾ ਰਾ ਮਟੀਰੀਅਲ ਤਾਂ ਆਹੀ ਆ, ਅਨਾਜ ਜਾਂ ਡੇਅਰੀ ਪ੍ਰੋਡਕਟ ਹੋਊ ਜਾਂ ਮੀਟ।
ਹੋਊਗਾ, ਰਾ ਮਟੀਰੀਅਲ ਉਹਦਾ ਉਹੀ ਹੋਊਗਾ। ਇਹ ਚਾਰ ਜੀਵਾਂ ਤੋਂ ਸੇ- ਆਪਾਂ ਐਂ ਕਹਿ ਸਕਦੇ ਹਾਂ, ਚਾਰੇ ਖਾਣੀਆਂ ਕਹਿੰਦੇ ਨੇ ਇਹਨੂੰ, ਚਾਰ ਖਾਣੀਆਂ ਕਹਿੰਦੇ ਨੇ: ਅੰਡਜ, ਜੇਰਜ, ਸੇਤਜ, ਉਤਭਜ। ਅੰਡਜ ਤੋਂ, ਜੇਰ ਤੋਂ, ਗਰਮੈਸ਼ ਤੋਂ ਅਤੇ ਉਤਪਤੀ ਉਤਭਜ ਤੋਂ, ਬਨਸਪਤੀ ਤੋਂ। ਇਹਨਾਂ ਚਾਰਾਂ ਤੋਂ ਇਲਾਵਾ ਬਾਹਰ ਕੁਛ ਨਹੀਂ ਗਾ। ਅਤੇ ਇਹਨਾਂ ਚਾਰਾਂ ਤੋਂ ਹੀ ਜਿਹੜੇ ਜੀਵ ਪੈਦਾ ਹੁੰਦੇ ਨੇ, ਉਹਨਾਂ ਦੇ ਸਰੀਰ ਅਤੇ ਉਹਨਾਂ ਦੇ ਸਰੀਰ ਦੀ ਮਦਦ ਨਾਲ ਪੈਦਾ ਹੋਏ ਪ੍ਰੋਡਕਟ ਜਾਂ ਦੁੱਧ ਕਹਿੰਦੇ ਹਾਂ ਜਿਵੇਂ, ਇਹੀ ਇਹਨਾਂ ਨੂੰ ਖਾ ਕੇ ਹੀ ਅਸੀਂ ਜਿਉਂਦੇ ਰਹਿ ਸਕਦੇ ਹਾਂ। ਇਸ ਲਈ ਅਸੀਂ ਜੇ ਇਹਨੂੰ ਪਾਪ ਗਿਣਦੇ ਹਾਂ ਤਾਂ ਅਸੀਂ ਇਹ ਪਾਪ ਤੋਂ ਬਾਹਰ ਨਹੀਂ ਹੋ ਸਕਦੇ, ਕਦੇ ਵੀ ਪਾਪ ਤੋਂ ਮੁਕਤ ਨਹੀਂ ਹੋ ਸਕਦੇ, ਕਿਉਂਕਿ ਕ- ਕਿਸੇ ਨਾ ਕਿਸੇ ਜੀਵ ਦੀ ਹੱਤਿਆ ਤਾਂ ਸਾਨੂੰ ਕਰਨੀ ਓ ਪੈਣੀ ਆ, ਚਾਹੇ ਅਨਾਜ ਦੀ ਕਰ ਲਾ, ਚਾਹੇ ਮੁਰਗੀ ਦੀ ਕਰ ਲਾ। ਇਹ ਤੋਂ ਬਾਹਰ ਨਹੀਂ ਹੋ ਸਕਦੇ ਸਾਨੂੰ। ਇਸ ਲਈ ਇਹ ਪਾਪ ਨਹੀਂ ਹੈਗਾ, ਇਹ ਸਿਸਟਮ ਆ, ਇਹ ਕੁਦਰਤ ਨੇ ਬਣਾਈ ਐਵੇਂ ਆ। ਆਪਾਂ ਉਹ ਗੱਲ 'ਤੇ ਆਉਂਦੇ ਹਾਂ ਜਿਹੜੀ ਤੇਰੇ ਦਿਮਾਗ 'ਚ ਚੱਲਦੀ ਜਾਂ ਕਿਸੇ ਹੋਰ ਦੇ ਚੱਲ- ਚੱਲਦੀ ਹੋਊਗੀ। ਇੱਥੇ ਮੈਂ ਇੱਕ ਗੱਲ ਹੋਰ ਜੋੜਨੀ ਸੀਗੀ, ਉਹ ਭੁੱਲ ਗਿਆ। ਹਾਂ, ਇੱਕ ਪ੍ਰੋਡਕਟ ਹੈਗਾ ਪਰ ਉਹ ਆਪਾਂ ਨੂੰ ਜਿਉਂਦਾ ਨਹੀਂ ਰੱਖ ਸਕਦਾ, ਉਹ ਆ ਨੂਣ।
ਨੂਣ।
ਨੂਣ ਕਿਸੇ ਵੀ ਜੀਵ ਤੋਂ ਨਹੀਂ ਬਣਦਾ ਹੈਗਾ, ਪਰ ਉਹ ਆਪਾਂ ਨੂੰ ਸਾਰੀ ਜ਼ਿੰਦਗੀ ਜਿਉਂਦਾ ਵੀ ਨਹੀਂ ਰੱਖ ਸਕਦਾ, ਨਾ ਉਹ ਤੋਂ ਇੰਨੀ। ਉਹ ਆਪਾਂ ਸਵਾਦ ਦੇ ਤੌਰ 'ਤੇ ਮਸਾਲਾ ਵਰਤਦੇ ਹਾਂ ਸਵਾਦ ਦੇ ਤੌਰ 'ਤੇ, ਪਰ ਉਹ ਜਿਉਂਦਾ ਨਹੀਂ ਰੱਖ ਸਕਦਾ ਸਾਨੂੰ।
ਇੱਕ ਮਿੱਠਾ।
ਮਿੱਠਾ ਸ਼- ਗੰਨੇ ਤੋਂ ਬਣਦਾ ਯਾਰ, ਕੁਛ ਵੀ ਲੈ ਲਾ, ਉਹ ਜੀਵ ਦੇ ਸਰੀਰ ਤੋਂ ਹੀ ਬਣਦਾ ਜਾਂ ਜੀਵ ਦੀ ਮਦਦ ਨਾਲ ਸਰੀਰ ਬਣਿਆ ਹੋਇਆ ਜਿਹੜਾ, ਉਹ ਤੋਂ ਹੀ ਮਿਲਦਾ ਆਪਾਂ ਨੂੰ।
ਕੀ ਪਲਾਂਟਸ ਤੋਂ ਬਣਦਾ।
ਹਾਂ, ਹੁਣ ਗੱਲ ਇੱਥੇ ਆਉਂਦੀ ਆ ਵੀ ਅਵੇਅਰਨੈਸ ਉਹ ਜੀਵ ਨੂੰ ਕਿੰਨੀ ਆ। ਜਿਹੜਾ ਕਣਕ ਦਾ ਦਾਣਾ, ਜਦੋਂ ਉਹਨੂੰ ਆਪਾਂ ਪੀਸਦੇ ਹਾਂ ਆਟਾ ਬਣਾਉਣ ਲਈ, ਰਗੜਦੇ ਹਾਂ, ਉਹ ਵਿਚਾਰਾ ਹੱਥ ਪੈਰ ਨਹੀਂ ਮਾਰਦਾ ਹੈਗਾ, ਕਿਉਂ? ਕਿਉਂਕਿ ਉਹ 'ਚ ਅਵੇਅਰਨੈਸ ਨਹੀਂ, ਅਵੇਅਰਨੈਸ ਕਹਿ ਲਓ, ਮਤਲਬ ਉਹਦੀ ਡਿਵੈਲਪਮੈਂਟ ਨਹੀਂ ਇੰਨੀ ਹੋਈ, ਉਹਦੇ ਹੱਥ ਪੈਰ ਨਹੀਂ ਹੈਗੇ, ਉਹਨੂੰ ਉਹਨੂੰ ਪਤਾ ਨਹੀਂ ਗਾ ਵੀ ਆਪਣਾ ਬਚਾਅ ਕਰਨਾ।
ਨੌਲੇਜ।
ਉਹ ਉਹਦੀ ਸਟੇਜ ਥੱ ਉੱਥੇ ਦੀ ਆ ਜਾਣੀ, ਉਹਨੂੰ ਨਹੀਂ ਪਤਾ। ਆਂਡਾ, ਹੁਣ ਆਂਡਾ ਪਿਆ, ਆਂਡਾ ਤੁਰਿਆ ਜਾਂਦਾ, ਆਂਡੇ ਦੇ ਪੈਰ ਰੱਖ ਦਾਂਗੇ, ਆਂਡਾ ਫੁੱਟ ਜਾਊਗਾ। ਆਂਡਾ ਆਪਣੇ ਆਪ ਦਾ ਬਚਾਅ ਕਰੂਗਾ? ਨਹੀਂ ਕਰਦਾ, ਕਿਉਂਕਿ ਆਂਡੇ ਦੇ ਹੱਲ- ਹੱਥ ਪੈਰ ਨਹੀਂ ਹੈਗੇ, ਉਹਨੂੰ ਪਤਾ ਹੀ ਨਹੀਂ ਹੈਗਾ, ਉਹਨੂੰ ਅਵੇਅਰਨੈਸ ਹੀ ਨਹੀਂ ਹੈਗੀ।
ਨਾ।
ਜੇ ਜਦੋਂ ਚੋਂ ਚੂਚਾ ਨਿਕਲ ਗਿਆ, ਚੂਚੇ ਨੂੰ ਮਿੱਧਣ ਦੀ ਕੋਸ਼ਿਸ਼ ਕਰਾਂਗੇ, ਚੂਚਾ ਇੱਧਰ ਉੱਧਰ ਭੱਜੂਗਾ। ਇਹ ਕੁਦਰਤੀ ਆ। ਆਪਾਂ ਮੰਨ ਲਾ ਮੋਟਰਸਾਈਕਲ 'ਤੇ ਤੁਰੇ ਜਾਂਦੇ ਹਾਂ ਆਪਾਂ, ਆਪਣੇ ਅੱਖ 'ਚ ਮੱਛਰ ਪੈ ਰਿਹਾ, ਕਿੰਨੀ ਤੇਜ਼ ਆਪਾਂ ਹੁੰਦੇ ਹਾਂ, ਕਿੰਨੀ ਤੇਜ਼ ਮੱਛਰ ਉੜਿਆ ਆਉਂਦਾ ਹੁੰਦਾ, ਫਿਰ ਵੀ ਆਪਣੀ ਕਿੰਨਾ ਤੇਜ਼ ਰਿਐਕਸ਼ਨ ਹੁੰਦਾ, ਆਪਣੀ ਅੱਖ ਬੰਦ ਹੁੰਦੀ ਆ, ਕਈ ਵਾਰ ਨਹੀਂ ਪੈਣ ਦਿੰਦੇ ਆਪਾਂ, ਬਾਹਰ ਹੀ ਰੋਕ ਲੈਂਦੇ ਹਾਂ। ਕਿੰਨਾ ਤੇਜ਼ ਰਿਐਕਸ਼ਨ ਆ। ਆਪਾਂ ਇਹ ਜੀਵਨ ਦੀ ਸੱਭਿਅਤਾ ਕਿੰਨੇ ਸਾਲਾਂ ਤੋਂ ਚੱਲਦੀ ਆ ਰਹੀ ਹੈ, ਇਨਸਾਨ ਜੰਮਿਆ ਉਦੋਂ ਤੋਂ ਆਪਾਂ ਨੇ ਸਿੱਖਿਆ ਵੀ ਆਪਣੇ ਆਪ ਨੂੰ ਕਿਵੇਂ ਬਚਾਉਣਾ। ਆਪਣੇ ਆਪ ਹੀ ਉਹ ਰਿਐਕਸ਼ਨ ਹੋ ਜਾਂਦੇ ਨੇ। ਆਪਣੇ ਵੱਲ ਨੂੰ ਕੋਈ ਚੀਜ਼ ਆਉਂਦੀ ਆ, ਆਪਣੇ ਆਪ ਤੇਰਾ ਐਂ ਹੱਥ ਹੋ ਜਾਊਗਾ ਉੱਤੇ ਨੂੰ ਬਚਾਉਣ ਲਈ, ਉਹ ਆਪਣੇ ਆਪ ਹੁੰਦੀਆਂ ਨੇ। ਆਪਾਂ ਮਤਲਬ ਸ਼ੁਰੂ ਤੋਂ ਹੀ ਆਪਣੇ ਡੀ ਐਨ ਏ 'ਚ ਆ ਇਹ ਇਨਫੋਰਮੇਸ਼ਨ ਵੀ ਆਪਣੇ ਆਪ ਨੂੰ ਬਚਾਉਣਾ। ਉਹ ਉਸ ਬਚਾਅ ਲਈ ਆਪਾਂ ਹੱਥ ਪੈਰ ਮਾਰਦੇ ਹਾਂ, ਪਰ ਆਪਾਂ ਜਦੋਂ ਆਪਣੀ ਮੌਤ ਆਉਂਦੀ ਆ, ਆਪਾਂ ਆਪਣੇ ਆਪ ਨੂੰ ਨਹੀਂ ਬਚਾ ਸਕਦੇ। ਸਿਰਫ ਹੱਥ ਪੈਰ ਆ, ਉਹ ਕੋਸ਼ਿਸ਼ ਆ।
ਉਹ ਉਹ ਡਿਵੈਲਪਮੈਂਟ ਦੇ ਹਿਸਾਬ ਨਾਲ ਆ ਵੀ ਉਹ ਜੀਵ ਕਿਹੜਾ, ਉਹਦੇ ਹੱਥ ਪੈਰ ਹੈਗੇ ਨੇ, ਉਹਨੂੰ ਅਵੇਅਰਨੈਸ ਹੈਗੀ ਵੀ ਮੈਂ ਆਪਣੇ ਆਪ ਨੂੰ ਬਚਾਉਣਾ, ਵੀ ਐਵੇਂ ਬਚਾਇਆ ਜਾ ਸਕਦਾ, ਤਾਂ ਉਹ ਹੱਥ ਪੈਰ ਮਾਰਦਾ, ਤੜਫਦਾ, ਉਹਨੂੰ ਆਪਾਂ ਤੜਫਣਾ ਕਹਿ ਦਿੰਦੇ ਹਾਂ।
ਹੂੰ।
ਨਹੀਂ, ਜਿਵੇਂ ਦਾਣਿਆਂ 'ਚ ਅਵੇਅਰਨੈਸ ਨਹੀਂ ਹੈਗੀ, ਉਹ ਨਹੀਂ ਤੜਫ ਸਕਦੇ, ਉਹਨਾਂ ਨੂੰ ਆਪਾਂ ਸਹਿ ਸੁਭਾਏ ਪੀਸ ਦਿੰਦੇ ਹਾਂ। ਜਦ ਆਪਾਂ ਘਰ ਨੂੰ ਦਾਲ ਬਣਾਉਂਦੇ ਹਾਂ, ਕੌਲੀ ਡੇਢ ਕੌਲੀ ਰਿੰਨ ਦਿੰਦੇ ਹਾਂ, ਆਪਾਂ ਜਿਉਂਦੇ ਜੀ ਤੱਤੇ ਪਾਣੀ 'ਚ ਪਾ ਕੇ ਫੂਕਦੇ ਹਾਂ।
ਹੂੰ। ਹੂੰ।
ਇਹ ਸ ਜੀਵ ਸਰੀਰ ਕਦੋਂ ਛੱਡਦਾ? ਦੇਖ, ਇੱਕ ਸ਼ਕਤੀ ਆ ਜਿਹੜੀ ਆਪਾਂ ਨੇ ਪਹਿਲਾਂ ਗੱਲ ਕੀਤੀ ਸੀਗੀ ਵੀ ਇੱਕ ਸ਼ਕਤੀ ਨੇ ਆਪਣੇ ਆਪ ਨੂੰ ਪ੍ਰਗਟ ਕੀਤਾ ਹੋਇਆ ਜੀਵਾਂ ਦੇ ਰੂਪ ਦੇ ਵਿੱਚ, ਸਰੀਰ ਬਣਾ ਕੇ।
ਹੂੰ। ਹੂੰ।
ਉਹ ਆਤਮਾ ਜਾਂ ਜੀਵ ਓਨਾ ਚਿਰ ਹੀ ਉਹ ਸਰੀਰ 'ਚ ਰਹਿੰਦੇ ਨੇ ਜਿੰਨਾ ਚਿਰ ਉਹ ਰਹਿਣ ਦੇ ਯੋਗ ਆ।
ਸਵਾਸ ਨੇ ਜਿੰਨਾ ਚਿਰ ਉਹਨਾਂ।
ਯੋਗ ਆ ਮਤਲਬ ਉਹਦੇ ਅਨੁਕੂਲ ਆ ਵਾਤਾਵਰਨ। ਮੰਨ ਲਓ ਉਹ ਆਪਾਂ ਸਰੀਰ ਬੰਦੇ ਲਾ ਲਾ, ਆਪਣੇ ਹੱਥ ਪੈਰ ਚੱਲਦੇ ਨੇ, ਦਿਲ ਕੰਮ ਕਰਦਾ, ਅੰਗ ਪੈਰ ਪੂਰੇ ਸਾਰੇ ਅੰਦਰਲੇ ਔਰਗਨ ਚੱਲਦੇ ਨੇ, ਤਾਂ ਆਤਮਾ ਇਹਦੇ ਵਿੱਚ।
ਹੂੰ।
ਜਦੋਂ ਕੋਈ ਐਕਸੀਡੈਂਟ ਹੋ ਗਿਆ, ਕੋਈ ਰਹਿਣ ਯੋਗ ਨਹੀਂ ਰਿਹਾ, ਜਦੇ ਉਹ ਆਤਮਾ ਨੇ ਸਰੀਰ ਛੱਡ ਦੇਣਾ, ਕਿਉਂਕਿ ਉਹ ਯੋਗ ਨਹੀਂ ਰਿਹਾ ਉਹਦੇ, ਜਾਂ ਦਿਲ ਖੜ੍ਹ ਗਿਆ, ਜਾਂ ਜੇ ਬੁੜਾ ਹੋ ਕੇ ਬੰਦਾ ਮਰ ਗਿਆ ਤਾਂ ਬੁੜਾ ਹੋ ਕੇ ਸਾਡੇ ਸਰੀਰ ਦੇ ਅੰਦਰਲੇ ਅੰਗ ਔਰਗਨ ਘਸ ਜਾਂਦੇ ਨੇ, ਉਹਨਾਂ ਕੋਲ ਸ਼ਮਤਾ ਨਹੀਂ ਹੁੰਦੀ ਹੋਰ ਅਗਾਂਹ ਚੱਲਣ ਦੀ, ਫਿਰ ਫਿਰ ਵੀ ਆਤਮਾ ਛੱਡ ਦਿੰਦੀ ਹੈ ਸਰੀਰ ਵੀ ਇਹ ਰਹਿਣ ਦੇ ਯੋਗ ਨਹੀਂ ਰਿਹਾ ਹੁਣ ਸਰੀਰ।
ਹੂੰ। ਹੂੰ। ਹੂੰ।
ਜਦੋਂ ਯੋਗ ਨਹੀਂ ਰਹਿੰਦਾ, ਦਾਣੇ ਨੂੰ ਭੁੱਜ ਦੇ, ਸੇਕ ਲਵਾ ਦੇ, ਉਹਨੂੰ ਭੁੰਨ ਦੇ, ਉਹਨੇ ਉੱਗਣਾ ਨਹੀਂ ਗਾ, ਕਿਉਂਕਿ ਉਹਦੇ 'ਚੋਂ ਫਿਰ ਆਤਮਾ ਨਿਕਲ ਗਈ, ਇਕੱਲਾ ਉਹ ਦਾਣਾ ਸਰੀਰ ਰਹਿ ਗਿਆ।
ਹੂੰ। ਹੂੰ।
ਸੇਕ ਕਰਕੇ ਉਹ ਰਹਿਣ ਯੋਗ ਨਹੀਂ ਰਿਹਾ, ਉਹਨੇ ਜੀਵ ਨੇ ਉਹ ਦਾਣਾ ਦਾ ਛੱਡਤਾ।
ਹੂੰ।
ਐਵੇਂ ਜਦੋਂ ਜੀਵ ਜਾਂ ਆਤਮਾ ਦੇ ਰਹਿਣ ਯੋਗ ਨਹੀਂ ਰਹਿੰਦਾ ਸਰੀਰ, ਫਿਰ ਉਹ ਸਰੀਰ ਛੱਡ ਦਿੰਦੀ ਆ। ਆਤਮਾ ਕਦੇ ਨਹੀਂ ਮਰਦੀ ਹੈਗੀ, ਉਹਨੇ ਆਪਣਾ ਹੋਰ ਵੱਖਰਾ ਰੂਪ ਲੈ ਲੈਣਾ, ਵੱਖਰਾ ਸਰੀਰ, ਆਪਣੇ ਆਪ ਨੂੰ ਪ੍ਰਗਟ ਕਰਨ ਦਾ ਤਰੀਕਾ ਉਹਨੇ ਕੋਈ ਹੋਰ ਤਰੀਕੇ ਦੇ ਰੂਪ ਦੇ ਵਿੱਚ, ਹੋਰ ਸਰੀਰ ਦੇ ਰੂਪ ਦੇ ਵਿੱਚ ਪ੍ਰਗਟ ਕਰ ਦੇਣਾ, ਪਰ ਉਹ ਇੱਕੋ ਸ਼ਕਤੀ ਆ, ਉਹਨੇ ਆਪਣੇ ਆਪ ਨੂੰ ਪ੍ਰਗਟ ਕੀਤਾ ਹੋਇਆ।
ਹੂੰ।
ਜਦੋਂ ਉਹ ਸਰੀਰ ਦੇ ਵਿੱਚ ਆ ਜਾਂਦੀ ਆ, ਫਿਰ ਸਾਡੇ ਮੂਹਰੇ ਇਹ ਐਕਸਪੀਰੀਅੰਸ ਹੁੰਦੀ ਆ ਦੁਨੀਆ, ਫਿਰ ਆਪਾਂ ਇੱਕ ਭਰਮ 'ਚ ਪੈ ਜਾਂਦੇ ਹਾਂ, ਉਹ ਐਕਸਪੀਰੀਅੰਸ ਇਕੱਠੇ ਕਰੀ ਜਾਂਦੇ ਹਾਂ, ਆਪਣਾ ਇੱਕ ਮਨ ਬਣਾ ਲੈਂਦੇ ਹਾਂ, ਆਪਣੀ ਇੱਕ ਪਰਸਨੈਲਿਟੀ ਬਣਾ ਲੈਂਦੇ ਹਾਂ ਵੀ ਮੈਂ ਵੱਖਰਾ। ਉਹ ਪਰਸਨੈਲਿਟੀ ਨੂੰ ਪੋਲਿਸ਼ ਕਰਦੇ ਰਹਿੰਦੇ ਹਾਂ ਸਾਰੀ ਜ਼ਿੰਦਗੀ, ਆਪਣੀਆਂ ਘਟਨਾਵਾਂ ਇਕੱਠੀਆਂ ਕਰਕੇ।
ਮੋਹ ਪਾ ਦਿੰਦੇ ਆ ਚੀਜ਼ਾਂ ਨਾਲ।
ਹਾਂ, ਉਹਦੇ ਨਾਲ ਮੋਹ ਪਾ ਲੈਂਦੇ ਹਾਂ ਅਤੇ ਉਹ ਪਰਸਨੈਲਿਟੀ ਨੂੰ ਦੀ ਬੇਇੱਜ਼ਤੀ ਹੁੰਦੀ ਆ, ਅਸੀਂ ਬੇਇੱਜ਼ਤੀ ਮੰਨਦੇ ਹਾਂ। ਉਹ ਪਰਸਨੈਲਿਟੀ ਦੀ ਕੋਈ ਉਹ ਕਰਦਾ, ਤਾਰੀਫ ਕਰਦਾ, ਅਸੀਂ ਖੁਸ਼ ਹੁੰਦੇ ਹਾਂ।
ਹੂੰ। ਖੁਸ਼ੀ
ਹਾਂ, ਮਨ ਦੀ ਵੀ ਕੰਸੈਪਟ ਸਮਝ ਲਾ। ਆਪਾਂ ਕਹਿੰਦੇ ਆ ਵੀ ਮੇਰਾ ਜਨਮ ਇੰਨੇ ਸੰਨ ਨੂੰ ਹੋਇਆ ਹੈ ਨਾ, ਮੈਂ ਕਹਿ ਲਾਂ ਵੀ ਹਾਂ ਮੇਰਾ ਜਨਮ ਉਨੱਤੀ ਅਪ੍ਰੈਲ ਉੱਨੀ ਸੌ ਸਤਾਸੀ ਨੂੰ ਹੋਇਆ, ਪਰ ਨਹੀਂ, ਇਹ ਸਰੀਰ ਦਾ ਜਨਮ ਹੋਇਆ, ਇਹ ਸਰੀਰ ਦਾ ਵੀ ਨਹੀਂ ਹੋਇਆ।
ਇਹ ਸਰੀਰ ਦਾ
ਸਰੀਰ ਵੀ ਮਾਂ ਦੇ ਢਿੱਡ 'ਚ ਉਸ ਤੋਂ ਪਹਿਲਾਂ ਅੱਠ ਨੌ ਮਹੀਨੇ ਪਹਿਲਾਂ ਬਣਨਾ ਸ਼ੁਰੂ ਹੋ ਗਿਆ ਸੀਗਾ।
ਆਤਮਾ।
ਸਿਰਫ ਇਹ ਸਰੀਰ ਮਾਂ ਦੀ ਕੁੱਖ 'ਚੋਂ ਨਿਕਲਿਆ, ਆਪਣੇ ਆਪ 'ਤੇ ਹੋਇਆ, ਉਦੋਂ ਦਾ ਉਹ ਡੇਟ ਆ। ਮੈਂ ਦਾ ਜਨਮ ਉਸ ਤੋਂ ਵੀ ਦੋ ਤਿੰਨ ਸਾਲ ਬਾਅਦ ਹੁੰਦਾ। ਜਦੋਂ ਬੰ ਬੱਚੇ ਨੂੰ ਸੋਝੀ ਆਉਂਦੀ ਆ ਤਾਂ ਉਹਨੂੰ ਸਮਝ ਆਉਣੀ ਸ਼ੁਰੂ ਹੁੰਦੀ ਹੈ ਵੀ ਆਹ ਮੇਰਾ ਘਰ ਆ, ਮੇਰੀ ਮੰਮੀ, ਮਾਂ ਬਾਪ। ਉਹਨੂੰ ਆਲੇ ਦੁਆਲੇ ਦੀ ਸਮਝ ਆਉਣ ਲੱਗਦੀ ਆ। ਫਿਰ ਉਹਨੂੰ ਲੱਗਦਾ ਵੀ ਮੈਂ ਕੁਛ ਹੈਗਾ, ਮੇਰਾ ਕੋਈ ਵਜੂਦ ਆ। ਫਿਰ ਉਹ ਉਹ ਚੀਜ਼ਾਂ ਮੰਗਣੀਆਂ ਸ਼ੁਰੂ ਕਰਦਾ। ਫਿਰ ਉੱਥੋਂ ਉਹ ਘਟਨਾਵਾਂ ਜੋੜਨੀਆਂ ਸ਼ੁਰੂ ਕਰ ਦਿੰਦਾ। ਉਹਦੇ ਨਾਲ ਜੋ ਘਟਿਤ ਹੁੰਦਾ ਘਟਨਾਵਾਂ, ਇਹ ਨਹੀਂ ਵੀ ਐਕਸੀਡੈਂਟ ਹੋ ਗਿਆ, ਘਟਨਾਵਾਂ ਮਤਲਬ ਜੋ ਵੀ ਐਕਸਪੀਰੀਅੰਸ ਆ ਉਹਦਾ, ਹਾਂ ਉਹਦੇ ਨਾਲ ਜੋ ਵੀ ਐਕਸਪੀਰੀਅੰਸ ਆ ਉਹ ਉਹ ਜੋੜਨਾ ਸ਼ੁਰੂ ਕਰ ਦਿੰਦਾ।
ਹੂੰ ਵੀ ਵੀ ਜ਼ਿੰਦਗੀ 'ਚ ਹੁੰਦਾ।
ਉੱਥੋਂ ਮਨ ਦਾ ਜਨਮ ਹੁੰਦਾ। ਮੈਂ ਦਾ ਜਨਮ ਸਰੀਰ ਦੇ ਜਨਮ ਤੋਂ ਦੋ ਸੋਝੀ ਤੱਕ, ਹਾਂ ਉਦੋਂ ਤੱਕ ਹੁੰਦਾ ਅਤੇ ਮਰਨ ਤੱਕ ਰਹਿੰਦਾ ਇਹ।
ਚਾਰ ਪੰਜ ਸਾਲ ਤੱਕ ਸੋਝੀ ਤੱਕ
ਜਦੋਂ ਆਤਮਾ ਦੇ ਰਹਿਣ ਯੋਗ ਨਹੀਂ ਰਿਹਾ ਸਰੀਰ, ਜਦੀ ਇਹ ਸਾਰੀਆਂ ਯਾਦਾਂ ਘੜਾ ਫੁੱਟ ਜਾਣਾ, ਖਤਮ ਹੋ ਜਾਣਾ।
ਖਤਮ ਹੋ ਜਾਊ। ਜਦ ਆਪਾਂ ਕਹਿ ਦਿੰਦੇ ਵੀ ਇਹ ਹੁਣ ਮੋਹ ਟੁੱਟ ਗਿਆ ਇਹਦਾ, ਹੁਣ ਇਹ ਰੱਬ ਨਾਲ ਬਿਰਤੀ ਲੱਗ ਗਈ।
ਹਾਂ ਹਾਂ ਫਿਰ ਜੋਤ ਦੀ ਅਵੇਅਰਨੈਸ ਲੱਗ ਆ, ਉਹ ਫਿਰ ਉਹਨੂੰ ਸਮਝ ਆਉਣੀ ਆ ਵੀ ਘੜਾ ਫੁੱਟੇ ਤੇ ਉਹ ਯਾਦਾਂ ਦਾ ਸਾਰਾ ਸਰੀਰ ਦੇ ਅਨੁਕੂਲ ਰਹਿਣ ਯੋਗ ਨਹੀਂ ਰਿਹਾ। ਜਦੋਂ ਉਹਨੇ ਸਰੀਰ ਛੱਡਣਾ, ਫਿਰ ਉਹਨੂੰ ਸਮਝ ਆਉਣਾ ਤਾਂ ਇਹ ਤਾਂ ਫੁੱਦੂ ਗੱਲ ਸੀ, ਮੈਂ ਊਈਂ ਇਹਨੂੰ ਸੱਚ ਮੰਨੀ ਬੈਠਾ ਸੀ।
ਹੂੰ ਹਾਂ, ਇਹ ਤਾਂ ਭਰਮ ਸੀ।
ਫਿਰ ਹਾਂ ਉਹ ਸੁਪਨਾ, ਫਿਰ ਨਵੇਂ ਪਾਤਸ਼ਾਹ ਨੇ ਉਸ ਚੀਜ਼ ਨੂੰ ਕਿਹਾ ਇਹ ਜੀਵਨ ਸੁਪਨਾ, ਉਹਨੂੰ ਸੁਪਨਾ ਕਿਹਾ।
ਨਾਲੇ ਉਹ ਨਾਲੇ ਇਹ ਜਿਹੜੀਆਂ ਗੱਲਾਂ ਬਣਾਈਆਂ ਲੋਕਾਂ ਨੇ ਵੀ ਆਤਮਾ ਸਰੀਰ ਚੋਂ ਬਾਹਰ ਨਿਕਲਦੀ ਹੈ, ਇਹ ਦੇਖਦੀ ਹੈ ਸਰੀਰ ਨੂੰ, ਇਹ ਸਭ ਗੱਲਾਂ ਨੇ।
ਹਾਂ ਇਹ
ਜਿਹੜਾ ਆਪਣੀ ਮੌਤ ਆ ਇੱਕ ਕਿਸਮ ਦੀ, ਉਹ ਜਿਵੇਂ ਆਪਾਂ ਰਾਤ ਨੂੰ ਸੌਂ ਜਾਂਦੇ ਆ, ਆਪਾਂ ਨੂੰ ਕੁਝ ਨਹੀਂ ਪਤਾ, ਉਹ ਮੌਤ ਆ, ਮੌਤ ਆ ਬਰਾਬਰ ਆ ਨਾ।
ਹਾਂ ਉਹੀ ਆ ਜਿਹੜਾ ਸੌਣਾ, ਉਹ ਵੀ ਮੌਤ ਬਰਾਬਰ ਆ। ਹਾਂ ਜਦ ਆਪਾਂ ਸੌਂਦੇ ਹਾਂ, ਨਾ ਉੱਥੇ ਸਮਾਂ ਲਾਗੂ ਹੁੰਦਾ, ਨਾ ਦੁੱਖ ਦਰਦ ਲਾਗੂ ਹੁੰਦਾ, ਆਪਾਂ ਨੂੰ ਕੁਛ ਨਹੀਂ ਪਤਾ ਲੱਗਦਾ।
ਹੂੰ ਕੁਛ ਨਹੀਂ ਹੁੰਦਾ, ਹਾਂ ਪਤਾ ਲੱਗਦਾ ਉਹ ਮੌਤ ਆ, ਉਹ ਵੀ ਆਪਣੀ ਅੱਖ ਖੁੱਲੀ ਤੇ।
ਆਪਾਂ ਟਾਈਮ ਪੀਸ ਦੇਖਦੇ ਹਾਂ ਤਾਂ ਪਤਾ ਲੱਗਦਾ ਵੀ ਆਪਾਂ ਇੰਨੇ ਘੰਟੇ, ਹਾਂ ਆਪਾਂ ਹਾਂ ਕੁਛ ਨਹੀਂ ਪਤਾ ਲੱਗਣਾ।
ਜੇ ਆਪਾਂ ਨੀਂਦ 'ਚ ਮਰ ਗਏ, ਆਪਾਂ ਨੂੰ ਕੁਛ ਨਹੀਂ ਪਤਾ, ਦਿਮਾਗ ਆਪਣਾ ਹੈ ਨਹੀਂ ਗੱਲ।
ਹਾਂ ਕਿੱਡੀ ਮਰਜ਼ੀ ਘਟਨਾ ਆਈ ਹੋਵੇ, ਜੇ ਬੰਦਾ ਸੌਂ ਗਿਆ ਉਹਦਾ ਕੋਈ ਖਿਆਲ ਨਹੀਂ ਰਹਿੰਦਾ।
ਹੂੰ ਹਾਂ, ਆਪਾਂ ਨੂੰ ਪਤਾ ਵੀ ਨੀ ਲੱਗਦਾ, ਜਦ ਨੀਂਦ 'ਚ ਬੰਦੇ ਨੂੰ ਪਤਾ ਨਹੀਂ ਲੱਗਦਾ।
ਮੈਨੂੰ ਕੋਈ
ਹੂੰ
ਇਹ ਚੀਜ਼ ਤਾਂ ਮੈਨੂੰ ਵੀ ਪਤਾ ਲੱਗ ਗਈ ਜਦ ਮੈਂ ਹੋਇਆ ਨੀ ਗੁੰਮ, ਉਦੋਂ ਬਾਅਦ ਮੈਨੂੰ ਪਤਾ ਲੱਗਿਆ ਵੀ ਮੌਤ ਇਹ ਹੁੰਦੀ ਵੀ ਚਾਹੇ ਆਪਾਂ ਨੂੰ ਕੋਈ ਚੱਕ ਕੇ ਬਾਹਰ ਲੈ ਗਿਆ, ਵੀ ਆਪਣੀ ਅੱਖ ਖੁੱਲੀ ਤਾਂ ਪਤਾ ਲੱਗਿਆ ਆਪਾਂ ਨੂੰ ਵੀ ਆਪਾਂ ਇੱਥੇ ਕਿਵੇਂ ਪਹੁੰਚੇ, ਵੀ ਮੌਤ ਦਾ ਕੁਝ ਨਹੀਂ ਪਤਾ ਆਪਾਂ ਨੂੰ।
ਹੂੰ ਹੂੰ ਹਾਂ ਹਾਂ ਉਹ ਦਿਮਾਗ 'ਚ ਜਦ ਅਵੇਅਰਨੈਸ ਆਉਂਦੀ ਆ,
ਹੂੰ
ਕਦੇ ਵੀ ਆ ਸਕਦਾ।
ਫੇਰ ਪਤਾ, ਫੇਰ ਆਪਣਾ ਜੀਵਨ ਉਹਨਾਂ ਚਿਰ ਜੀਵਨ ਆ ਇਹ ਇਹ ਜੀਵਨ ਸਰੀਰ ਵਾਲਾ ਜੀਵਨ ਉੱਥੇ ਤੱਕ ਆ, ਉਦੋਂ ਤੱਕ ਆ।
ਹਾਂ ਹਾਂ ਜੀਵਨ, ਹਾਂ ਸੰਸਾਰ ਤੇ। ਹਾਂ।
ਇਸ ਲਈ ਪਾਪ ਤੋਂ ਮੁਕਤ ਨਹੀਂ ਹੋ ਸਕਦੇ ਆਪਾਂ। ਜਿਹਨੂੰ ਦੁਨੀਆ ਪਾਪ ਕਹਿੰਦੀ ਆ, ਇਹ ਪਾਪ ਹੈ ਹੀ ਨਹੀਂ ਗਾ, ਇਹ ਤੋਂ ਮੁਕਤ ਨਹੀਂ ਹੋਇਆ ਜਾ ਸਕਦਾ।